ਸਭ ਤੋਂ ਵੱਡੀ ਜਿਹੜੀ ਟੈਂਟ ਸਿਟੀ ਹੈ, ਜਿਸ ਨੂੰ ਅਸੀਂ ਚੱਕ ਨਾਨਕੀ ਨਿਵਾਸ ਦਾ ਨਾਮ ਦਿੱਤਾ ਹੈ, ਉਹ ਚੰਡੇਸਰ ਪਿੰਡ 'ਚ ਸੱਤਰ ਏਕੜਾਂ 'ਚ, ਸੱਤਰ ਕਿੱਲੇ 'ਚ ਟੈਂਟ ਸਿਟੀ ਹੈ। ਕਿ ਜਿਹੜਾ ਜ਼ਿਆਦਾ ਸੰਗਤ ਦਾ ਹੈ ਉਹ ਮਾਝੇ ਤੇ ਦੁਆਬੇ 'ਚੋਂ ਤੇ ਕੁਛ ਹਿੱਸਾ ਮਾਲਵੇ ਦਾ ਵੀ, ਉਹ ਸਾਨੂੰ ਇਹ ਹੈ ਕਿ ਉਹ ਇਸ ਪਾਸੋਂ ਆਊਗਾ। ਤਾਂ ਸਭ ਤੋਂ ਵੱਡੀ ਜਿਹੜੀ ਟੈਂਟ ਸਿਟੀ ਹੈ, ਪੂਰਾ ਇੱਕ ਸ਼ਹਿਰ ਆਪ ਜੀ ਜਾ ਕੇ ਦੇਖ ਸਕਦੇ ਹੋ, ਪੂਰਾ ਇੱਕ ਸ਼ਹਿਰ ਲੱਗਦਾ ਹੈ ਤੇ ਉੱਥੇ ਸੰਗਤ ਵਾਸਤੇ ਹਰ ਤਰ੍ਹਾਂ ਦੀ ਸੁਵਿਧਾ ਉਸ ਟੈਂਟ ਸਿਟੀ ਦੇ ਵਿੱਚ ਅਵੇਲੇਬਲ ਹੈ। ਚੌਵੀ ਘੰਟੇ ਲੰਗਰ, ਚੌਵੀ ਘੰਟੇ ਸੀਸੀਟੀਵੀ ਕੈਮਰੇ, ਹਰ ਤਰ੍ਹਾਂ ਦੀ ਸਿਕਿਉਰਿਟੀ ਤੇ ਦੋ ਤਰ੍ਹਾਂ ਦੇ ਰਹਿਣ ਦੇ ਅਰੇਂਜਮੈਂਟ ਹੈ। ਇੱਕ ਕਮਰੇ ਦੇ ਵਿੱਚ ਚਾਰ ਜੀ ਰੁਕ ਸਕਦੇ ਨੇ ਤੇ ਫਿਰ ਇੱਕ ਵੱਡੀ ਸੋਲਾਂ ਬੰਦਿਆਂ ਦੀ ਡੋਰਮੈਟਰੀ ਹੈ। ਤਾਂ ਦੋਨੋਂ ਦੀ ਜਿਹੜੀ ਹੈ ਉੱਥੇ ਰਹਿਣ ਦਾ ਬੰਦੋਬਸਤ ਹੈ। ਚੌਵੀ ਘੰਟੇ ਗਰਮ ਤੇ ਠੰਡਾ ਪਾਣੀ ਸੰਗਤ ਦੇ ਲਈ, ਜਿਵੇਂ ਆਪਾਂ ਇੱਕ ਜੋ ਇੱਕ ਬੈਸਟ ਤੋਂ ਬੈਸਟ ਸਹੂਲਤ ਲਈ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੇ ਕਿਹਾ ਸੀ, ਚਾਹੇ ਜੋ ਮਰਜ਼ੀ ਜਿੰਨਾ ਮਰਜ਼ੀ ਖਰਚਾ ਹੋ ਜਾਵੇ, ਪਰ ਅਸੀਂ ਆਪਣੇ ਸੰਗਤ ਨੂੰ ਬੈਸਟ ਤੋਂ ਬੈਸਟ ਸਹੂਲਤ ਜਿਹੜੀ ਹੈ। ਇੱਕ ਸੌ ਇੱਕ ਏਕੜਾਂ 'ਚ ਤੀਹ ਪਾਰਕਿੰਗਸ ਬਣਾਈਆਂ ਨੇ। ਇਹਨਾਂ ਪਾਰਕਿੰਗਾਂ 'ਚ ਜਿਹੜੀ ਇਸ ਵਕਤ ਸਭ ਤੋਂ ਖਾਸ ਪਾਰਕਿੰਗ ਹੈ ਉਹ ਇੱਕ ਟਰਾਲੀ ਸਿਟੀ। ਹਮੇਸ਼ਾ ਅਸੀਂ ਦੇਖਦੇ ਹਾਂ ਹੋਲੇ ਮਹੱਲੇ ਦਾ ਜੋ ਸਾਡਾ ਤਜਰਬਾ ਹੈ ਕਿ ਸ਼ਹਿਰ ਦੇ ਵਿੱਚ ਬਹੁਤ ਸਾਰੀਆਂ ਟਰੈਕਟਰ ਟਰਾਲੀਆਂ ਆਉਂਦੀਆਂ ਸੀ, ਤਾਂ ਉਹਨਾਂ ਦੀ ਇੱਛਾ ਹੁੰਦੀ ਹੈ ਪਿੰਡੋਂ ਜਦੋਂ ਦੂਰੋਂ ਚੱਲ ਕੇ ਆਉਂਦੇ ਕਿ ਅਸੀਂ ਗੁਰੂ ਘਰ ਦੇ ਬਿਲਕੁਲ ਨੇੜੇ ਜਾਈਏ, ਲਾਗੇ ਜਾਈਏ। ਤਾਂ ਪਹਿਲੀ ਵਾਰੀ ਨੌ ਸੌ ਮੀਟਰ ਦੂਰ ਤਖਤ ਸਾਹਿਬ ਤੋਂ ਅਸੀਂ ਇੱਕ ਦਸ ਏਕੜਾਂ ਦੇ ਵਿੱਚ ਜਿਹੜੀ ਹੈ ਟਰਾਲੀ ਸਿਟੀ ਵਸਾਈ ਹੈ, ਜਿੱਥੇ ਹਰ ਤਰ੍ਹਾਂ ਦੀ ਸੁਵਿਧਾ, ਇਸ਼ਨਾਨ ਦੀ ਵਿਵਸਥਾ, ਬਾਥਰੂਮਾਂ ਦੀ ਵਿਵਸਥਾ, ਹਰ ਵੇਲੇ ਲਾਈਟ, ਸੀਸੀਟੀਵੀ ਕੈਮਰੇ ਤੇ ਉਹ ਬਿਲਕੁਲ ਉੱਥੋਂ ਗੁਰਦੁਆਰਾ ਸੀਸਗੰਜ ਸਾਹਿਬ ਸੱਤ ਸੌ ਮੀਟਰ ਤੇ ਤਖਤ ਸਾਹਿਬ ਨੌ ਸੌ ਮੀਟਰ ਜਿਹੜਾ ਦੂਰ ਹੋਊਗਾ। ਇਹ ਪਹਿਲੀ ਵਾਰੀ ਜਿਹੜਾ ਉਪਰਾਲਾ ਕੀਤਾ ਗਿਆ। ਪੂਰੀ ਜਿਹੜੀ ਚਰਨ ਗੰਗਾ ਖੱਡ ਹੈ ਉਸ ਨੂੰ ਸਾਫ਼ ਕਰਾ ਕੇ ਉੱਥੇ ਵੀ ਅਸੀਂ ਪਾਰਕਿੰਗ ਵਿਵਸਥਾ ਜਿਹੜੀ ਕੀਤੀ ਹੈ। ਇੱਦਾਂ ਹੀ ਉਨੱਤੀ ਹੋਰ ਪਾਰਕਿੰਗਾਂ ਸੌ ਏਕੜ ਤੋਂ ਵੱਧ, ਹਰ ਪਾਰਕਿੰਗ ਦੇ ਵਿੱਚ ਜਿਹੜਾ ਹੈ ਸੀਸੀਟੀਵੀ ਕੈਮਰੇ, ਸਾਡੇ ਜਿਹੜੇ ਉੱਥੇ EMPLOYEES ਹੋਣਗੇ, ਜਿਹੜੀ ਵੀ ਸੰਗਤ ਆਊਗੀ ਉਸ ਨੂੰ ਪਰਚੀ ਕੱਟ ਕੇ ਫ੍ਰੀ ਆਫ ਕਾਸਟ। ਪਲੱਸ ਇਹ ਸਾਰੀ ਪਾਰਕਿੰਗਸ ਮੈਂ ਜਿਹੜਾ ਸਾਡਾ ਮੈਪ ਮਾਈ ਇੰਡੀਆ ਹੈ ਉਹਦੇ ਉੱਤੇ ਅਵੇਲੇਬਲ ਹੈ, ਤੁਸੀਂ ਆਪਣੀ ਲੋਕੇਸ਼ਨ ਸੇਵ ਕਰ ਸਕਦੇ ਹੋ। ਤਿੰਨੋਂ ਟੈਂਟ ਸਿਟੀਆਂ 'ਚ ਤੇ ਵੱਖ-ਵੱਖ ਜਗ੍ਹਾ ਦੇ ਉੱਤੇ ਉੱਨੀ ਆਮ ਆਦਮੀ ਕਲੀਨਿਕ ਪੂਰੇ ਅਨੰਦਪੁਰ ਸਾਹਿਬ 'ਚ ਹੋਣਗੇ, ਜਿੱਥੇ ਹਰ ਤਰ੍ਹਾਂ ਦੀ ਸੁਵਿਧਾ ਸਿਹਤ ਦੀ ਜਿਹੜੀ ਹੈ, ਜਿੰਨੇ ਟੈਸਟ ਇੱਕ ਆਮ ਸਧਾਰਨ ਆਮ ਆਦਮੀ ਕਲੀਨਿਕ 'ਚ ਹੁੰਦੇ ਆ, ਉਹ ਵੀ ਅੱਖਾਂ ਦੇ ਫ੍ਰੀ ਜਿਹੜੇ ਚੈੱਕਅਪ ਕੈਂਪ ਆ ਉਹ ਵੀ ਹੋਣਗੇ।